ਹਾਂਜੀ, welcome back to channel guys. ਅੱਜ ਅਸੀਂ ਚੱਲੇ ਆ Eastwood village ਆਪਣੇ ਲੰਬੜ ਭਰਾ ਦੇ ਨਾਲ ਤੇ ਆਪਾਂ ਬੜੀ ਕੁਝ ਕਹਿਣਾ ਚਾਹੂੰਗਾ। ਖੱਡ 'ਚ ਜਾਣ ਦੇ ਮਾਰਦੇ ਪਤਾ ਨਹੀਂ ਯਾਰ, ਇਹ ਕਹਿੰਦਾ ਨਹੀਂ ਜਾਣਾ। ਆਪਣੀ ਯਾਰ ਅਸੀਂ ਦੁਕਾਨੇ ਜਾਣਾ ਹੁੰਦਾ ਸੀ ਟਾਈਮ ਨਾਲ, ਤੇ ਸਾਨੂੰ ਕਹਿੰਦਾ ਹੁੰਦਾ ਨਹੀਂ ਯਾਰ ਦਸ ਮਿੰਟ ਦਸ ਮਿੰਟ। ਹੁਣ ਮੈਂ ਇਹਨੂੰ ਕਹਿੰਦਾ ਜਾਣਾ ਆਪਾਂ Eastwood village, vlog ਬਣਾ ਕੇ ਜਾਣਾ, ਆਪਣੇ ਸਬਸਕ੍ਰਾਈਬਰਾਂ ਨੂੰ ਦਿਖਾਉਣਾ Eastwood village. ਇਹ ਅੱਜ ਕਹਿੰਦਾ ਨਹੀਂ ਜਾਣਾ। ਦੱਸੋ ਭਲਾ, ਯਾਰੀ ਖਤਮ ਲੰਬੜ, ਯਾਰੀ ਖਤਮ।
ਨਹੀਂ ਜਾਣਾ, ਨਹੀਂ ਜਾਣਾ।
ਤਾਰ ਦੇ ਮੈਨੂੰ ਇੱਥੇ ਨਹੀਂ ਲੈ ਜਾ। ਲੰਬੜ ਭਰਾ ਨੂੰ ਮਨਾ ਲਿਆ ਤੇ ਹੁਣ ਆਪਾਂ ਚੱਲੇ ਆ Eastwood village. ਨਾ ਗਿੱਲੇ ਹੋਏ ਨਾ, ਪਾਣੀ 'ਚ ਨਹੀਂ, ਪਾਣੀ 'ਚ ਨਹੀਂ। ਤੇ ਇਹ ਮੰਨਦਾ ਨਹੀਂ ਸੀ ਯਾਰ, ਘਰ ਨੂੰ ਪਾ ਲਿਆ ਇਹਨੇ ਮੋਟਰਸਾਈਕਲ। ਮੈਂ ਹੀ ਫੇਰ ਕਹਿਤਾ ਯਾਰੀ ਖਤਮ, ਇਹ ਕਹਿੰਦਾ ਨਹੀਂ ਨਹੀਂ ਚੱਲਦੇ ਆ।
ਮੈਂ ਤਾਰ ਦੇਣਾ ਇੱਥੇ ਯਾਰ।
ਵੈਸੇ ਮਾੜੀ ਗੱਲ ਆ, ਭਾਵੇਂ ਬੰਚ ਨੂੰ ਪੁੱਛ ਲਈ, ਅਸੀਂ ਟਾਈਮ ਨਾਲ ਜਾਣਾ ਹੁੰਦਾ ਸੀਗਾ। ਇਹ ਕਹਿੰਦਾ ਨਹੀਂ ਨਹੀਂ ਯਾਰ, ਜਦੋਂ ਨਵਾਂ ਨਵਾਂ ਖੁੱਲ੍ਹਾ ਸੀ ਦਸ ਮਿੰਟ ਬਸ, ਦਸ ਮਿੰਟ ਜਾਣਾ, ਦਸ ਮਿੰਟ। ਹੁਣ ਮੈਂ ਪੰਜ ਮਿੰਟ ਕਹਿੰਦਾ ਮਸੀਂ ਤੁਰਿਆ। ਕੋਈ ਨਹੀਂ, ਤੁਹਾਨੂੰ ਰਸਤੇ 'ਚ ਹਵੇਲੀ ਵੀ ਦਿਖਾਉਂਦੇ ਆ, ਹਵੇਲੀ ਵੀ ਰਸਤੇ 'ਚ ਹੀ ਹੋਣੀ ਆ।
ਆ ਵੀ ਓਪਨ ਹੋ ਰਿਹਾ ਆ ਵੀ ਓਪਨ ਹੋ ਰਿਹਾ। ਫਿਲਮਾਂ ਇੱਥੇ ਲੱਗਣੀ। ਆ ਵੀ ਓਪਨ ਹੋ ਚੱਲਾ ਹੁਣ।
ਆਪਾਂ ਹਵੇਲੀ ਪਹੁੰਚ ਚੁੱਕੇ ਆ। ਆਹ ਲਓ ਹਵੇਲੀ। ਲੰਬੜ ਭਰਾ ਆਪਣਾ ਕਹਿੰਦਾ ਸੀ ਆਪਾਂ ਹਵੇਲੀ ਚਲੀਏ, ਪਰ ਹਵੇਲੀ ਨਹੀਂ ਜਾਣਾ, ਜਾਣਦੇ ਆ। ਦੇਖੋ ਹਾਰਲੇ ਡੇਵਿਡਸਨ। ਇੱਥੇ ਸੰਡੇ ਨੂੰ ਰਾਈਡਰ ਆਉਂਦੇ ਸਾਰੇ ਇਕੱਠੇ ਹੋ ਕੇ, ਜਿੱਦਾਂ ਉਹ ਰੋਡ ਟ੍ਰਿਪ ਕਰਦੇ ਆ, ਉਹ ਇੱਥੇ ਸਟੇ ਜ਼ਰੂਰ ਲੈਂਦੇ ਹਵੇਲੀ।
ਯਾਰ ਇਹ ਪੱਖੇ
ਬਾਕੀ ਸਿਕਿਉਰਿਟੀ ਗਾਰਡ ਭਰਾ ਆਪਣੇ ਪੂਰੀ ਮਿਹਨਤ ਕਰਦੇ ਧੁੱਪ 'ਚ। ਆ ਹੈਰੀਟੇਜ ਪੈਲਸ, ਬਹੁਤ ਵਧੀਆ ਪੈਲਸ। ਇੱਥੇ ਲੰਬੜ ਨੂੰ ਡਰ ਸੀ, ਕਹਿੰਦਾ ਨਾਕਾ ਲੱਗਾ ਹੋਣਾ, ਕੁਛ ਨਹੀਂ ਹੈਗਾ।
ਬਹੁਤ ਖੜੇ, ਬਹੁਤ ਬਹੁਤ ਖੜੇ, ਲੈ ਉਦਾਂ ਹੀ ਖੜੇ ਆ।
ਉਹ ਨਹੀਂ, ਉਹ ਉੱਦਾਂ ਹੀ ਖੜੇ ਆ। ਉਹ ਇਹਨੂੰ ਕਾਹਦੇ ਰੋਕਣਾ ਉਹਨਾਂ ਨੇ, ਦੋਜੀਆਂ ਵਾਲਾ ਮੋਟਰਸਾਈਕਲ ਆ।
ਆ ਦੂਜੀਆਂ ਵਾਲਾ ਉਹ ਪੈਰਾਂ ਭਾਨੇ ਜਦੋਂ ਬਿਠਾ ਲੈਣਾ।
ਸਿਓ ਜੀ ਤੁਹਾਨੂੰ ਪਤਾ ਹੋਊਗਾ ਪੀਪੀਆਰ ਲਿਖਿਆ, ਪਰ ਇਹ ਪਾਣੀ ਯਾਰ ਬੰਦ ਹੋ ਗਿਆ ਜਾਂ ਇਹਦਾ ਹਿਸਾਬ ਕਿਤਾਬ ਨਹੀਂ ਸਾਨੂੰ ਪਤਾ ਹੈ। ਲੰਬੜ ਕਿੰਨੀ ਯਾਰ ਦੇਖਿਆ ਬਣਦਿਆਂ ਨਹੀਂ, ਇਹ ਤਾਂ ਬਹੁਤ ਸਾਲ ਹੋ ਗਏ ਇੱਦੀ ਪਿਆ।
ਇਹ ਬਣ ਰਿਹਾ, ਇਹ ਬਣਨ ਨੂੰ ਤਿਆਰ ਆ ਬਸ। ਹੁਣ ਯਾਰ Eastwood ਵਾਲਿਆਂ ਨੇ ਸ਼ਰਮਾ ਆਪਣਾ ਖੋਲ ਲੈਣਾ ਯਾਰ।
ਹੌਲੀ ਆ ਪੈਲਸ ਬਹੁਤ ਖਰਾ ਯਾਰ, ਦੋ ਤਿੰਨ ਵਿਆਹ ਕਰਦੇ ਇੱਥੇ ਮੈਂ।
ਉਹ ਵੀ Eastwood ਤੇ ਦੇਖਣਾ।
ਨਹੀਂ ਨਹੀਂ, ਤਾਂ ਆਪਾਂ ਪਹੁੰਚ ਚੁੱਕੇ ਹਾਂ Eastwood village. ਤਾਂ ਇੱਧਰ ਦੀ ਭਾਜੀ
ਆ ਵੀ ਆ ਬਾਕੀ ਪਾ ਲੈ ਚੈੱਕ ਕਰ, ਲੈ ਚੈੱਕ ਕਰ, ਕੋਈ ਹੈ ਲਾਉਣਾ ਪੋਚਾ ਇੱਥੇ ਲਵਾਵਾਂ ਨਾਲ ਆ ਨਹੀਂ ਤੇ ਤਾਂ ਕਿੰਨੀਆਂ ਗੱਡੀਆਂ ਖੜੀਆਂ, ਗੱਡੀਆਂ ਤਾਂ ਖੜੀਆਂ ਬਾਹਰ ਦਾ ਪੂਰਾ ਨਹੀਂ
ਇੰਨੀਆਂ ਗੱਡੀਆਂ ਬਾਹਰ ਦੇ ਇੱਧਰ ਦੀ ਲੈ ਥੱਪੜ ਨਾ ਖਾ ਲਈ ਅੰਦਰ। ਹਾਂਜੀ, ਸਾਨੂੰ ਪੈ ਗਿਆ ਕੰਮ। ਲੰਬੜ ਭਰਾ ਨੂੰ ਫੋਨ ਆ ਗਿਆ ਸੀ ਘਰੋਂ ਤੇ ਇਸ ਕਰਕੇ ਆਪਾਂ ਨੂੰ ਵਾਪਸ ਜਾਣਾ ਪੈ ਰਿਹਾ ਹੁਣ। ਸੋ ਅਗਲੀ ਵਾਰ ਤੁਹਾਨੂੰ ਈਸਟਵੁੱਡ ਅੰਦਰੋਂ ਘੁਮਾਵਾਂਗੇ ਪੂਰਾ, ਤੇ ਅੱਜ ਅਸੀਂ ਨਹੀਂ ਅੰਦਰ ਜਾ ਪਾਏ, ਜ਼ਰੂਰੀ ਕੰਮ ਪੈ ਗਿਆ।
ਦੇਖਿਆ ਸੀੜੀ ਵੱਜਣ ਲੱਗਾ।
ਇਹ ਸਪਲੈਂਡਰ ਆ, ਸੱਠ ਨਹੀਂ। ਆ ਇੱਥੋਂ ਮੋੜ ਮੁੜਨਾ।
ਚੱਲ ਸਾਲਾ ਨਹੀਂ ਤੇ ਉਹ
ਇਹ ਤਾਂ ਵੀਡੀਓ ਜ਼ਰੂਰ ਪਾਵਾਂਗੇ ਵਿੱਚ। ਆਹ ਦੇਖੋ, ਗੁਫਾ 'ਚ ਚੱਲੇ।
ਰੌਂਗ ਚੱਲੀ ਆ।
ਪਾਣੀ ਪਾਣੀ ਹੋ ਗਈ ਮਿੱਤਰਾ, ਤੱਕ ਤੱਕ ਸੀਨਾ ਧੜਕੇ।
ਚੱਕੂ ਏ ਚੱਕੂ ਚੱਕੂ ਚੱਕੂਆ।
ਓਏ ਭਈਆ ਕਹਿੰਦਾ ਓਏ ਕੱਢ ਦੇ ਕੇ।
ਭਾਜੀ ਇੱਥੇ
ਆ ਵੀ ਰਾਹ ਹੈਗਾ ਜੀ,
ਰਾਹ ਬਹੁਤ ਹੈ, ਨਾਕਿਆਂ ਤੋਂ ਪਰਾਂ ਵਾਲੇ ਰਾਹ ਹੈ, ਨਾਕਿਆਂ ਤੋਂ ਪਰਾਂ ਵਾਲੇ ਰਾਹ।
ਪਟਵਾਰੀ ਢਾਬੇ ਵਾਲਾ ਰਾਹ ਜੀ। ਤੇ ਇੱਥੋਂ ਆਪਾਂ ਜਾਣਾ ਸਿੱਧਾ,
ਸੀੜੀ ਸੀੜੀ ਵਿੱਚ ਲੱਗੀ ਏ,
ਇੱਧਰ ਜਾਂਦਾ ਰਾਹ ਜਿਹੜਾ ਆ ਦੀਪ ਨਗਰ ਨੂੰ ਨਾਲ ਦਾ।
ਉੱਥੋਂ ਅੱਗੇ ਕੱਟ ਵੀ ਪੈਂਦਾ ਇਹਨੂੰ।
ਬਾਕੀ ਹੈ ਉਹ ਕਹਿੰਦੀਆਂ ਲੱਗ ਵੀਡੀਓ ਬਣਾਉਂਦੇ।
ਇਹ ਸੀੜੀ ਆ ਮਿੱਤਰੋ।
ਲੰਬੜ ਦਾ ਹੋ ਗਿਆ ਦਿਮਾਗ ਖਰਾਬ।
ਅੱਜ ਨਹੀਂ ਕਿਸੇ ਨੂੰ ਬਖਸ਼ਣਾ, ਅੱਜ ਨਹੀਂ ਕਿਸੇ ਨੂੰ ਬਖਸ਼ਣਾ। ਦਾੜੀ ਓਏ ਸਾਲਾ ਮੂੰਹ ਤੇ ਮੂੰਹ ਬੰਨ ਕੇ ਰੱਖਿਆ ਕਰ, ਦਾੜੀ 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 ਬੰਨ ਕੇ ਰੱਖਿਆ ਕਰ। ਤੈਨੂੰ ਕਿੰਨੀ ਵਾਰੀ ਕਿਹਾ ਮੈਂ, ਦਾੜੀ ਬੰਨ ਕੇ ਰੱਖਿਆ ਕਰ।
ਲੰਬੜ ਕਹਿੰਦਾ ਮੋਟਰਸਾਈਕਲ ਇੱਕ ਸੌ ਵੀਹ ਤੇ ਜਾਂਦਾ, ਇੰਜਣ ਚੋਂ ਹੱਥ ਨਾ ਬਾਹਰ ਆ ਜਾਊਗੇ ਜੇ ਇੱਕ ਸੌ ਵੀਹ ਤੇ ਚੱਲ ਗਿਆ।
ਇਹ ਕਿਉਂ ਜਾਂਦਾ ਆ? ਚੱਲ ਦੇਖੀ ਸਕੂਟਰੀ ਕੱਟ ਦੇ
ਪਿਸਟਲ ਪਾੜ ਕੇ ਬਾਹਰ ਆ ਜਾਣਾ।
ਇਹ ਲੋ ਜਾਂਦਾ ਅੱਸੀ ਲੱਖ ਦਿੱਤਾ ਫੁੱਲ ਰੇਸ ਤੇ ਹੱਥ ਆ। ਓਏ ਓਏ ਹੌਲੀ ਹੌਲੀ
ਵੂ ਕੈਂਟ ਕਾਉਂਟੀ। ਕੀ ਹੋਇਆ, ਘਰੇ ਟੁੱਟੀ ਖੁੱਲੀ ਛੱਡ ਗਏ ਆ ਜਿਹੜੀ ਬੰਦ ਕਰਨੀ ਤੂੰ ਜਾ ਕੇ ਇੰਨੀ ਤੇਜ਼ ਚਲਾਉਣਾ?
ਓ ਮੋਟਰ ਬੰਦ ਕਰ ਦੇ।
ਆਇਆ ਹੀ ਕੈਂਟਰ ਚਪਾਟੀ ਡਰਾਈਵਿੰਗ ਸਕੂਲ ਤੇ ਬੰਦੇ ਨਵੀਂ ਸੋਚ ਆਈ। ਘਬਰਾ ਗਿਆ ਲੰਬੜ, ਘਬਰਾ ਗਿਆ। ਭਾਈ ਨੇ ਅੱਗੇ ਹਾਰਨ ਮਾਰਿਆ, ਹੱਥ ਕੰਬ ਗਿਆ ਲੰਬੜ ਦਾ।
ਕਰਦੀ ਪੜਦੀ ਸੀ ਤੂੰ ਜਾ ਕੀ ਕਰਦੀ ਸੀ ਲਓ ਜਿਸ ਦਾ ਮੈਂ ਪੜਦੀ
ਗੱਲ ਕੁਛ ਨਹੀਂ, ਫਿੰਗਰ ਸਵਾਦ ਸੀ ਉੱਤੇ, ਤਾਂ
ਉਹ ਕੀ ਕਰਦੀ ਏ, ਕੀ ਕਰਦੀ ਸੀ
ਤਾਂ ਗਾਣੇ ਗਾਈ ਜਾਂਦਾ। ਉੱਤੋਂ ਲੰਗਰ ਨਹੀਂ ਮਿਲਿਆ ਇਹਨੂੰ।
ਲੋਟਸ ਟਾਊਨ ਮੈਂ ਪੜਦੀ ਸੀ ਰਾਤ ਮੈਂ ਉਹ ਵੀ ਮੁੰਡੇ ਪੈਣ ਸਾਰੇ ਮੁੰਡੇ ਉਹ ਪੈਣ ਆ ਤੇਰੇ ਸ਼ਹਿਰ ਵਿੱਚ ਘੁਮਾ ਚੜੀ ਆ ਗਿਆ ਉਹ ਸਾਡਾ ਪੁੱਤ ਓਏ ਆ ਗਿਆ ਓਏ ਸਾਡਾ ਮੈਂ ਰੈਸਟੋਰੈਂਟ ਲਾ ਕੇ ਉੱਡੀਏ
ਆ ਵੀ
ਆ ਰੋਡ ਇਹ ਆ, ਕਹਿੰਦੇ ਮੈਂ ਲਾਗਿਓ ਮੋੜਨ ਨੂੰ ਲੱਗੇ ਆ। ਉਹ ਅੱਗੇ ਹਾਈਵੇ ਬਣਦਾ ਆ, ਆ ਨਵਾਂ ਹਾਈਵੇ ਬਣਦਾ ਆ।
ਹੱਥ ਨਾ ਛੱਡ, ਦੁਨੀਆ ਛੱਡ ਜਾਂਗੇ।
ਉਹ ਅੱਗੇ ਹਾਈਵੇ ਆ ਗਿਆ ਆ, ਨਵਾਂ ਹਾਈਵੇ ਬਣਦਾ ਆ। ਸਾਡੇ ਪਿੰਡ ਦਾ ਰੋਡ ਆ ਏ, ਲੋਕੀ ਪਿੰਡ ਬਣ ਗਿਆ ਸਾਡੇ ਦਾ।
ਮੈਂ ਮੈਂ ਰੈਸਟੋਰੈਂਟ
ਕਿਉਂ ਸ਼ੇਰ, ਕਿਉਂ ਸ਼ੇਰ, ਸਾਡੇ ਪਿੰਡ ਦਾ ਰੋਡ ਆ, ਟਿੱਪਰ ਜਾਂਦੇ ਆ, ਉੱਤੇ ਮਾਮਿਆਂ ਦੀ ਗੱਡੀ ਵੀ ਆ, ਉੱਤੇ ਮਾਮਿਆਂ ਦੀ ਗੱਡੀ ਆ, ਉੱਤੇ ਲੱਗ ਦੇ ਪਿੰਡ ਚ ਤੇ ਲਾਉਂਦੇ ਗੱਡੀਆਂ ਰਾਮ ਰਾਮ ਪਿੰਡ
ਆ ਬਣਦਾ ਜੀ ਨਵਾਂ ਰੋਡ। ਖੇੜੇ ਪਹੁੰਚ ਗਏ ਜੀ ਆਪਾਂ।
ਉਹ ਸਾਡੇ ਪਿੰਡ ਦਾ ਰੋਡ ਆ,
ਤੁਹਾਨੂੰ ਦਿਖਾਉਂਦੇ ਆ ਆਪਣਾ ਸਕੂਲ। ਇੱਥੇ ਪੜ੍ਹੇ ਆ ਜੀ ਖੇੜੇ।
ਸਾਡੇ ਪਿੰਡ ਦਾ ਰੋਡ,
ਲੰਬੜ ਨੂੰ ਨਹੀਂ ਤਾਂ ਕਾਹਦੇ ਪੜ੍ਹੇ, ਹੜੇ ਹੀ ਆ।
ਸਾਡੇ ਪਿੰਡ ਦਾ ਰੋਡ ਆ।
ਇੰਨੇ ਵਧੀਆ ਇਹਦੇ ਘਰਦਿਆਂ ਨੇ ਸਕੂਲ ਪਾਇਆ ਇਹਨੂੰ ਡਿਪਸ,
ਨਹੀਂ ਨਹੀਂ
ਜਿੱਥੇ ਬੰਦਾ ਸੋਚ ਵੀ ਨਹੀਂ ਸਕਦਾ ਪੜਨ ਨੂੰ, ਇਹ ਉੱਥੇ ਪੜਿਆ। ਇਹ ਉੱਥੇ ਵੀ ਨਹੀਂ ਪੜਿਆ।
ਨਹੀਂ ਵੀਰੇ, ਪੜ੍ਹੇ ਆ ਵੀਰੇ, ਇਦਾਂ ਨਹੀਂ
ਪੜਿਆ ਪੜਿਆ ਇਹ ਜੀ ਕਹਿੰਦਾ।
ਸਾਡੇ ਪਿੰਡ ਦਾ ਰੋਡ ਆ।
ਮੈਨੂੰ ਤਾਂ ਕੁਝ ਹੋਰ ਹੀ ਪਤਾ ਲੱਗਾ ਉਦੋਂ। ਉਹ ਦੇਖੀ ਕੁੱਤਾ ਨਾ ਦੇ ਦੀ ਥੱਲੇ। ਇਹਨੇ ਅੱਜ ਸਿੱਟਣਾ ਇਹ, ਜੇ ਉੱਥੋਂ ਸਹੀ ਲਿਆਇਆ ਨੇ ਪਿੰਡ 'ਚ ਲੰਮੇ ਪਾ ਦੇਣੇ, ਤੇ ਪਿੰਡ 'ਚ ਲੰਮੇ ਪਿਆਂ ਤੇ ਬੇਇੱਜ਼ਤੀ ਵੀ ਕਾਕਾ ਦੁੱਗਣੀ ਹੋਣੀ ਹੈ, ਬਾਹਰ ਨਹੀਂ ਹੋਣੀ ਸੀ। ਲਓ ਚਲਾਣਾ ਨਹੀਂ ਆਉਂਦਾ। ਟੋਨੀ ਅੰਕਲ ਜੀ, ਮੋਟਰਸਾਈਕਲ ਤੋਂ ਖੋਹ ਲਿੱਤਾ ਜਾਵੇ, ਇਸ ਨੂੰ ਸਾਈਕਲ ਦਿੱਤਾ ਜਾਵੇ ਰੇਂਜਰ। ਹਾਂ ਦੇਖੋ ਦੇਖੋ ਦੇਖੋ, ਉਹ ਨਹੀਂ ਰੋਡ ਦੀ ਸਿਆਨੇ ਨੂੰ ਆਇਆ, ਇੱਧਰ ਲੈ ਗਿਆ ਪਾਣੀ ਚ।
ਅੰਕਲ ਜੀ
ਉਹ ਦੇਖੋ, ਹੁਣ ਦੱਸੋ ਇਹਦੀ ਗਲਤੀ ਆ? ਅਗਲੇ ਦੀ ਕੋਈ ਗਲਤੀ ਨਹੀਂ। ਸੱਚ ਅਗਲੇ ਦੀ ਗਲਤੀ ਹੈ ਯਾਰ, ਉਹ ਰੋਂਗ ਸਾਈਡ ਸੀ।
ਤੇਰਾ ਗਾਲਾ ਬਲੌਗ ਨਾ ਦੇਖਦਾ।
ਹਾਂਜੀ ਮਿੱਤਰੋ, ਆਪਾਂ ਪਹੁੰਚ ਚੁੱਕੇ ਹਾਂ ਹੁਣ ਘਰੇ ਤੇ ਬਲੌਗ ਨੂੰ ਕਰਦੇ ਹਾਂ ਇੱਥੇ ਹੀ ਐਂਡ। ਹੋਪ ਕਰਦੇ ਹਾਂ ਤੁਹਾਨੂੰ ਸਾਡਾ ਬਲੌਗ ਵਧੀਆ ਲੱਗਿਆ ਹੋਊਗਾ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਹਾਂਜੀ ਲੰਬੜ ਭਾਈ,
ਓਕੇ ਬਾਏ ਜੀ।
Bye, okay.